ਸੀਨੀਅਰ ਪੱਤਰਕਾਰ ਜਤਿੰਦਰਪਾਲ ਸਿੰਘ ਕਲੇਰ, ਬਿਊਰੋ ਚੀਫ ਪੰਜਾਬ ਵੱਲੋਂ ਅੱਜ ਰੋਪੜ ਵਿਖੇ ਸੀਨੀਅਰ ਪੱਤਰਕਾਰ ਸ਼ਮਸ਼ੇਰ ਸਿੰਘ ਬੱਗਾ ਨਾਲ ਉਹਨਾਂ ਦੇ ਸਟੂਡੀਓ ਰੋਪੜ ਗਿਆਨੀ ਜੈਲ ਸਿੰਘ ਨਗਰ ਵਿਖੇ ਜਾਣ ਦਾ ਮੌਕਾ ਮਿਲਿਆ ਅਤੇ ਉਹਨਾਂ ਨਾਲ ਉਹਨਾਂ ਦੇ ਪੱਤਰਕਾਰੀ ਦੇ ਖੇਤਰ ਵਿੱਚ ਆਉਣ ਬਾਰੇ ਵਿਸ਼ੇਸ਼ ਤੌਰ ਤੇ ਚਰਚਾ ਵੀ ਕੀਤੀ ਗਈ ਅਤੇ ਉਹਨਾਂ ਵੱਲੋਂ ਪੱਤਰਕਾਰ ਜਤਿੰਦਰਪਾਲ ਸਿੰਘ ਕਲੇਰ ਨੂੰ ਵਿਸ਼ੇਸ਼ ਤੌਰ ਤੇ ਜੀ ਆਇਆਂ ਵੀ ਆਖਿਆ ਤੇ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਹੋਰ ਉਹਨਾਂ ਕੀ ਕਿਹਾ, ਲਓ ਤੁਸੀਂ ਵੀ ਸੁਣੋ।
ਹਾਂਜੀ ਕਲੇਰ ਜੀ, ਕੀ ਹਾਲ ਚਾਲ ਹੈ?
ਬੱਗਾ ਜੀ, ਬਹੁਤ ਵਧੀਆ ਹੈ।
ਹਾਂਜੀ,
ਅੱਜ ਤੁਹਾਡੇ ਸਟੂਡੀਓ ਤੇ ਆਉਣ ਦਾ ਮੌਕਾ ਮਿਲਿਆ। ਤੁਹਾਡਾ ਸਟੂਡੀਓ ਦੇਖ ਕੇ ਮਨ ਐਨ ਖੁਸ਼ ਖੁਸ਼ ਹੋ ਗਿਆ ਵੀ ਤੁਸੀਂ ਜਿਹੜੀ ਮਿਹਨਤ ਕਰ ਰਹੇ ਹੋ ਇੰਨੀ ਦੇਰ ਦੀ, ਤੇ ਉਹ ਰੱਬ ਨੇ ਤੁਹਾਨੂੰ ਫਲ ਵੀ ਲਾਇਆ।
ਚਲੋ ਬਹੁਤ ਵਧੀਆ, ਬਹੁਤ ਜੀ ਜੀ। ਨਹੀਂ ਚਲੋ, ਇਹ ਤਾਂ ਬਹੁਤ ਵੱਡੀ ਗੱਲ ਹੈ ਜੀ, ਪਰਮਾਤਮਾ ਸਭ ਨੂੰ ਦਿੰਦਾ ਹੈ।
ਇਹ ਬੱਗਾ ਜੀ, ਕਿਹੜੇ ਅਹ, ਸਾਲ 'ਚ ਤੁਸੀਂ ਪ- ਇੱਧਰ ਆਏ ਸੀ ਪ- ਪੱਤਰਕਾਰੀ ਲਾਈਨ 'ਚ?
ਮੈਂ ਜੀ ਉਸ ਵੇਲੇ ਉੱਨੀ ਸੌ ਨੜਿਨਵੇਂ ਤੋਂ ਮੈਂ ਸ਼ਾਇਦ ਇਸ ਦੇ ਵਿੱਚ ਹੈਗਾ।
ਤੇ ਜਿਹੜਾ ਸਟਾਰਟਿੰਗ ਸਫ਼ਰ ਹੈ ਉਹ ਕਿਹੜੇ ਤੋਂ ਸ਼ੁਰੂ ਕੀਤਾ ਸੀਗਾ?
ਸਟਾਰਟਿੰਗ ਮੈਂ ਅਖਬਾਰ ਜਦੋਂ ਮੈਂ ਕਰੀ ਸੀ ਨਵਾਂ ਜ਼ਮਾਨਾ, ਨਵਾਂ ਜ਼ਮਾਨਾ ਜੁਆਇਨ ਕਰਿਆ ਸੀ ਮੈਂ, ਭਰਤਗੜ੍ਹ ਹੁੰਦਾ ਸੀਗਾ ਪੰਜਾਬੀ, ਅਤੇ ਇਲੈਕਟ੍ਰੋਨਿਕ ਦਾ ਮੈਂ ਮਾਹਿਰ ਸੀਗਾ ਜ਼ਿਆਦਾ।
ਹੂੰ ਹੂੰ।
ਇਲੈਕਟ੍ਰੋਨਿਕ ਦਾ ਮਾਹਿਰ ਹੋਣ ਕਰਕੇ ਮੈਨੂੰ ਬੜਾ ਵਧੀਆ ਅੱਗੇ ਤੋਂ ਅੱਗੇ ਪਲੇਟਫਾਰਮ ਮਿਲਦਾ ਚਲੇ ਗਿਆ, ਕਿਉਂਕਿ ਜਿਹੜੀ ਮੈਂ ਕੋਰਸ ਵੀ ਇਲੈਕਟ੍ਰੋਨਿਕ ਦਾ ਕਰਿਆ ਹੋਇਆ ਹੈ ਅਤੇ ਜਿੰਨੇ ਵੀ ਅੱਜ ਵੱਡੇ ਕੈਮਰੇ, ਇਲੈਕਟ੍ਰੋਨਿਕ ਪਾਰਟਸ ਜਿੰਨੇ ਵੀ ਹੈਗੇ, ਉਹਨਾਂ ਬਾਰੇ ਮੈਨੂੰ ਨੌਲੇਜ ਹੈਗੀ ਸੀਗੀ।
ਠੀਕ ਹੈ ਜੀ। ਹੂੰ।
ਅਤੇ ਹੌਲੀ ਹੌਲੀ ਮੈਨੂੰ ਪੀ ਟੀ ਸੀ ਤੋਂ ਵੀ ਮੈਨੂੰ ਬੜੇ ਆਫਰ ਆਏ, ਫਿਰ ਮੈਂ ਟਵੰਟੀ ਫੋਰ ਚੈਨਲ 'ਤੇ ਚਲੇ ਗਿਆ। ਸਪੋਕਸਮੈਨ ਦੇ ਵਿੱਚ ਬਹੁਤ ਕੰਮ ਕੀਤਾ, ਇਲੈਕਟ੍ਰੋਨਿਕ ਮੀਡੀਆ ਦੇ ਲੋਕਾਂ ਨੂੰ ਸਿਖਾਇਆ ਵੀ ਖਬਰ ਕਿੱਦਾਂ ਤਿਆਰ ਕਰੀ ਦੀ, ਖਬਰ ਕਿੱਦਾਂ ਉਹ ਕਰੀ ਦੀ, ਸੀਡੀਆਂ ਦੇ ਨਾਲ, ਉਹਦੇ ਨਾਲ ਡੀ ਵੀ ਸੀ ਨਾਲ ਖਬਰ ਉਹ ਹੋਇਆ ਕਰਦੀ ਸੀ ਉਸ ਵੇਲੇ। ਅਤੇ ਚਲੋ ਮਾਲਿਕ ਨੇ ਭਾਗ ਲਾਏ, ਚੜ੍ਹਦੀ ਕਲਾ ਕਰਿਆ, ਟੀ ਵੀ ਟਵੰਟੀ ਫੋਰ ਕਰਿਆ, ਸਪੋਕਸਮੈਨ ਕਰਿਆ, ਹੋਰ ਪਤਾ ਨਹੀਂ ਕਿੰਨੇ ਚੈਨਲਾਂ ਨੂੰ ਕੰਮ ਕਰਿਆ ਅਤੇ ਅੱਜ ਅਸੀਂ ਆਰ ਟੀ ਵੀ ਵਨ।
ਹੁਣ ਤੁਹਾਡਾ ਜਿਹੜਾ ਆਰ ਟੀ ਵੀ ਆ, ਬੜਾ ਇਸ ਟਾਈਮ ਨੰਬਰ ਵਨ ਤੇ ਚੱਲ ਰਿਹਾ ਬਾਹਰ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਸਾਰੀ ਜਗ੍ਹਾ ਦੇਖਿਆ ਜਾ ਰਿਹਾ ਤੁਹਾਡਾ ਜਿਹੜਾ ਚੈਨਲ ਹੈ।
ਹਾਂ,
ਤੇ ਹੁਣ ਤੁਸੀਂ ਇਹ ਜਿਹੜਾ ਇਹ ਕਿੰਨੇ ਕੁ ਤੁਸੀਂ ਇਹ ਪੱਤਰਕਾਰ ਹਾਇਰ ਕੀਤੇ ਹੋ ਪੰਜਾਬ ਦੇ ਵਿੱਚੋਂ?
ਵੈਸੇ ਤਾਂ ਜੀ ਅਸੀਂ ਪੱਤਰਕਾਰ ਅਲੱਗ ਅਲੱਗ ਸਟੇਸ਼ਨ ਦੇ, ਅਸੀਂ ਸਾਰਿਆਂ ਦੇ ਹਾਲੇ ਨਹੀਂ ਕਰ ਪਾਏ, ਆਪਾਂ ਕਹਿ ਦਈਏ ਸਾਰੇ ਪੰਜਾਬ ਦੇ ਵਿੱਚੋਂ, ਪਰ ਲੇਕਿਨ ਕੁਛ ਸਟੇਸ਼ਨ ਜਿਹੜੇ ਹੈਗੇ ਆ, ਜਿਵੇਂ ਕਿ ਸਾਡਾ ਨਵਾਂ ਸ਼ਹਿਰ, ਤੁਹਾਡਾ ਹੁਸ਼ਿਆਰਪੁਰ, ਗੜ੍ਹਸ਼ੰਕਰ, ਇੱਧਰ ਸਮਰਾਲਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਹੋਰ ਇਲਾਕਿਆਂ ਦੇ ਵਿੱਚ ਪੱਤਰਕਾਰ ਸਾਡੇ ਹੈਗੇ ਆ। ਪਰ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਪੱਤਰਕਾਰ ਜਿਹੜੇ ਸਾਡੇ ਹੋਣਗੇ। ਪਰ ਲੇਕਿਨ ਅਸੀਂ ਖਬਰ ਦੇਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ ਵੀ ਜਦੋਂ ਵੀ ਕੋਈ ਖਬਰ ਆਉਂਦੀ ਹੈ ਫਸਟ ਦੇ ਵਿੱਚ।
ਤੇ ਮੈਂ ਹੋਰ ਨਵਾਂ ਸੁਣਿਆ, ਤੁਹਾਨੂੰ ਵਧਾਈਆਂ ਉਸ ਗੱਲ ਦੀਆਂ, ਕਹਿੰਦੇ ਤੁਸੀਂ ਅਖਬਾਰ ਵੀ ਸ਼ੁਰੂ ਕਰਤਾ ਆਪਣਾ ਜੀ।
ਹਾਂ, ਵੈਬਸਾਈਟ ਸ਼ੁਰੂ ਕਰ ਦਿੱਤੀ ਹੈ ਆਰ ਟੀ ਵੀ ਵਨ ਦੇ ਨਾਂ 'ਤੇ, ਜਿਹੜਾ ਨਿਊਜ਼ ਦੇ ਨਾਂ 'ਤੇ ਵੈਬਸਾਈਟ ਹੈ, ਅਤੇ ਕਿਉਂਕਿ ਵੈਬਸਾਈਟ ਦੇ ਵਿੱਚ ਸਾਡੀ ਹਰ ਖਬਰ ਅਪਡੇਟ ਹੋ ਰਹੀ ਹੈ ਨਾਲ ਦੀ ਨਾਲ, ਅਤੇ ਅਸੀਂ ਜਿਵੇਂ ਸਰਕਾਰੀ ਖਬਰਾਂ ਆ ਰਹੀਆਂ, ਪ੍ਰਾਈਵੇਟ ਆ ਰਹੀਆਂ, ਸਾਰੀਆਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ।
ਬਾਕੀ ਇਹ ਵੀ ਹੌਲੀ ਹੌਲੀ ਲੱਗੇ ਹੋਏ ਹਾਂ ਜੀ, ਕਿਉਂਕਿ ਬੜਾ ਔਖਾ ਕੰਮ ਹੈ, ਸਫ਼ਰ ਬੜਾ ਲੰਬਾ ਹੈ, ਪੈਸਾ ਵੀ ਐਡਵਰਟਾਈਜ਼ਮੈਂਟ ਤੋਂ ਕਲੈਕਟ ਕਰਨਾ ਹੁੰਦਾ ਅਤੇ ਵਰਕਰ ਜਿਹੜੇ ਕੰਮ ਕਰਦੇ ਉਹਨਾਂ ਨੂੰ ਤਨਖਾਹ ਦੇਣੀ ਹੁੰਦੀ ਹੈ, ਉਹ ਵੀ ਉਹ ਪਰਮਾਤਮਾ ਦੇ ਸਾਰੇ ਭਰੋਸਾ ਜੀ ਸਾਨੂੰ ਤਾਂ।
ਆਉਣ ਵਾਲੇ ਸਮੇਂ 'ਚ ਤੁਹਾਡੀ ਕੀ ਸੋਚ ਹੈ ਵੀ ਇਹ ਚੈਨਲ ਲਈ ਤੁਸੀਂ ਕੀ ਕਰ ਰਹੇ ਹੋ ਬੁਲੰਦੀਆਂ ਤੇ ਪਹੁੰਚਾਉਣ ਲਈ, ਹੋਰ ਬੁਲੰਦੀਆਂ ਤੇ?
ਅਸੀਂ ਇਸ ਚੈਨਲ ਨੂੰ ਜਿਵੇਂ ਕਿ ਚੌਵੀ ਆਵਰ ਲਾਈਵ ਚਲਾਉਣ ਦੀ ਕੋਸ਼ਿਸ਼ ਕਰਨ ਦੇ ਵਿੱਚ ਲੱਗੇ ਹੋਏ ਹਾਂ, ਪਰ ਉਹਦੇ ਵਾਸਤੇ ਬਹੁਤ ਜ਼ਿਆਦਾ ਸਟਰਕਚਰ ਦੀ ਲੋੜ ਹੈ, ਸਾਨੂੰ ਪ੍ਰੋਗਰਾਮਿੰਗ ਦੀ ਲੋੜ ਹੈ, ਜਿਹੜਾ ਕਿ ਦਿਨ ਰਾਤ ਜਿਹੜਾ ਲਾਈਵ ਸ਼ੋਅ ਹੋਵੇ ਲੋਕਾਂ ਨੂੰ। ਪਰ ਲੇਕਿਨ ਮੈਨੂੰ ਲੱਗਦਾ ਵੀ ਇਸ ਸਾਲ ਦੇ ਐਂਡ ਤੱਕ ਅਸੀਂ ਕਰ ਸਕਦੇ ਹਾਂ।
ਹੁਣ ਮੈਂ ਪਿੱਛੇ ਜੇ ਦੇਖਿਆ ਤੁਹਾਡਾ, ਤੁਸੀਂ ਇਹ ਆਰ ਟੀ ਵੀ ਦੀ ਕਵਰੇਜ ਵਾਸਤੇ ਸਪੈਸ਼ਲ ਵੈਨ ਲਈ ਸੀ, ਉਹਦੇ ਵਿੱਚ ਤੁਸੀਂ ਸਟੂਡੀਓ ਵੀ ਬਣਾਇਆ ਸੀ, ਉਹ ਕਿਵੇਂ ਦਾ ਤੁਹਾਡਾ ਤਜਰਬਾ ਰਿਹਾ ਉਸ ਗੱਲ ਦਾ?
ਸਟੂਡੀਓ ਬਣਾਇਆ ਸੀ। ਦਰਅਸਲ ਇਸ ਤਰ੍ਹਾਂ ਸੀਗਾ ਵੀ ਉਹਦਾ ਖਰਚਾ ਵੀ ਸੀਗਾ, ਗੱਡੀ ਦਾ ਖਰਚਾ ਹੁੰਦਾ ਸੀਗਾ, ਉਹਦੇ ਸੈਟਲਾਈਟ ਆਪਾਂ ਸਾਰਾ ਸਿਸਟਮ ਉਹਦੇ ਵਿੱਚ ਲਾਇਆ ਸੀਗਾ। ਪਰ ਲੇਕਿਨ ਇੰਨੀ ਮਹਿੰਗੀ ਗੱਡੀ ਲੈਣ ਤੋਂ ਬਾਅਦ ਸਾਨੂੰ ਲੱਗਿਆ ਵੀ ਉਹ ਗੱਡੀ ਸਾਡੀ ਤੋਂ ਜੋ ਕੰਮ ਸਾਨੂੰ ਚਾਹੀਦਾ ਨਹੀਂ ਮਿਲ ਰਿਹਾ ਸੀਗਾ, ਅਤੇ ਉਹਦੇ ਨਾਲ ਅਸੀਂ ਦੇਖਿਆ ਵੀ ਗੱਡੀ ਨਵੀਂ ਲਿਆ ਕੇ ਵੀ ਪੰਦਰਾਂ ਹਜ਼ਾਰ ਕਿਲੋਮੀਟਰ ਸਾਰੀ ਗੱਡੀ ਚੱਲ ਪਾਈ ਸੀ ਉਹ। ਲੇਕਿਨ ਲੋਕਾਂ ਦੇ ਵਿੱਚ ਇੱਕ ਨਵਾਂ ਉਹ ਆ ਗਿਆ ਵੀ ਆਪਾਂ ਫ੍ਰੀ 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 ਕਰਨ ਲੱਗ ਗਏ ਲੋਕ। ਜਿਵੇਂ ਕਿ ਅਸੀਂ ਲਾਈਵ ਟੈਲੀਕਾਸਟ ਕਰਦੇ ਸੀ, ਉਹ ਪੈਸੇ ਲੈਂਦੇ ਸੀਗੇ, ਉਹਦੇ ਨਾਲ ਸਾਡਾ ਸਿਸਟਮ ਦਾ ਖਰਚਾ ਚੱਲਦਾ ਸੀ।
ਹੂੰ
ਲੇਕਿਨ ਵਿੱਚ ਲੋਕਾਂ ਨੂੰ ਇੱਦਾਂ ਲੱਗਣ ਲੱਗ ਗਿਆ, ਆਮ ਜਿਹੜੇ ਨਵੇਂ ਆਏ ਜਿਹੜੇ, ਵੀ ਖਬਰ ਨਹੀਂ ਫ੍ਰੀ ਕਰੀ ਚੱਲੋ ਬਸ, ਫ੍ਰੀ ਕਰ ਕਰਕੇ ਵੀ।
ਹੂੰ
ਅੱਛਾ, ਜਿਹੜੀ ਪਾਰਟੀ ਹੈ ਉਹਨੂੰ ਫ੍ਰੀ ਚੀਜ਼ ਚਾਹੀਦੀ ਹੈ। ਅੱਜ ਕੱਲ੍ਹ ਜਿਵੇਂ ਹਿੰਦੁਸਤਾਨ ਸਾਡਾ ਫ੍ਰੀ ਵਾਲੀ ਚੀਜ਼ਾਂ ਵੱਲ ਜਾਂਦੇ ਆ, ਇਸ ਤਰ੍ਹਾਂ ਦਾ ਹੀ ਕਰਕੇ ਫਿਰ ਨਹੀਂ, ਉਹ ਮੈਨੂੰ ਲੱਗਿਆ ਨਹੀਂ ਹੈਗਾ ਵੀ ਖਰਚਾ ਵਾਧੂ ਸੀਗਾ, ਕਿਉਂਕਿ ਜੇ ਇੰਸਟਰੂਮੈਂਟ ਸਾਡੇ ਸਾਡੇ ਕੈਮਰੇ ਆ, ਲੱਖ ਲੱਖ ਦੋ ਦੋ ਲੱਖ ਦੇ ਘੱਟ ਕੈਮਰਾ ਕੋਈ ਨਹੀਂ ਹੈਗਾ ਜੇ ਦੇਖਿਆ ਜਾਵੇ, ਬੜੇ ਕੋਸਟਲੀ ਚੀਜ਼ਾਂ ਹੈਗੀਆਂ। ਇਸ ਕਰਕੇ ਥੋੜ੍ਹਾ ਜਿਹਾ ਫਿਰ ਅਸੀਂ ਉਹ ਕਰਿਆ ਵੀ ਨਹੀਂ, ਇਹ ਘਾਟੇ ਵਾਲਾ ਸੌਦਾ ਹੈ।
ਚਲੋ ਜੀ, ਮੈਂ ਆਸ ਕਰਦਾ ਪੱਤਰਕਾਰ ਜਤਿੰਦਰਪਾਲ ਸਿੰਘ ਕਲੇਰ, ਬਿਊਰੋ ਚੀਫ ਪੰਜਾਬ, ਵੀ ਸਾਡੇ ਬੱਗੇ ਬੱਗਾ ਜੀ ਛੋਟੇ ਭਾਜੀ ਆ ਸਾਡੇ ਉਮਰ ਦੇ ਵਿੱਚ, ਇਹਨਾਂ ਨੂੰ ਰੱਬ ਦਿਨ ਦੁੱਗਣੀ ਰਾਤ ਚੌਗਣੀ, ਇਹਨਾਂ ਦਾ ਆਰ ਟੀ ਵੀ ਆ ਜਿਹੜਾ ਚੜ੍ਹਾਈਆਂ ਤੇ ਕਰੇ।